ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਮੈਂ ਸੋਚਿਆ ਸੀ ਅੱਜ ਮੈਂ ਇੰਗਲਿਸ਼ ਦੇ ਵਿੱਚ welcome ਕਰਦੀ ਹਾਂ, ਪਰ ਜਿਹੜੀ ਆਵਾਜ਼ ਹੈ ਨਾ, ਮੇਰੀ ਜ਼ੁਬਾਨ ਉਹ ਤਤਲ ਜਾਂਦੀ ਇੰਗਲਿਸ਼ ਦੇ ਵਿੱਚ, ਕਿਉਂਕਿ ਕਦੀ ਬੋਲੀ ਨਹੀਂ ਨਾ। ਚਲੋ ਇੰਨਾ ਵੀ ਥੋੜ੍ਹੀ ਬਹੁਤੀ ਤਾਂ ਨੌਲੇਜ ਹੁੰਦੀ ਆ, ਬਟ ਇਹ ਆ ਵੀ ਬੰਦਾ ਰੈਗੂਲਰ ਬੋਲਦਾ ਰਵੇ ਨਾ ਤਾਂ ਉਹ ਤੇ ਕੰਟੀਨਿਊ ਰਹਿੰਦੀ ਹੈ ਚੀਜ਼, ਹੈ ਨਾ, ਵੀ ਬੋਲਣ 'ਚ ਥੋੜ੍ਹੀ ਆਸਾਨੀ ਹੁੰਦੀ ਆ। ਲਿਖਣ 'ਚ ਤਾਂ ਚਲੋ ਕੋਈ ਗੱਲ ਨਹੀਂ, ਪਰ ਬੋਲਣ 'ਚ ਥੋੜ੍ਹਾ ਹੋ ਜਾਂਦਾ ਆ। ਤੇ ਮੈਂ ਨਾ ਕੱਲ੍ਹ ਇੱਕ ਵਲੌਗ ਪਾਇਆ ਹੈਗਾ ਆਪਣੇ ਕੁਐਸਚਨ ਆਨਸਰ ਦਾ, ਤੇ ਮੈਂ ਉਹਦੇ 'ਚ ਪੁੱਛਿਆ ਸੀਗਾ, ਹੈ ਨਾ, ਵੀ ਮੇਰੀ ਏਜ ਦੱਸਿਓ ਕਿੰਨੀ ਕੁ ਲੱਗਦੀ ਆ, ਵੀ ਮੈਨੂੰ ਵੀ ਪਤਾ ਲੱਗੇ, ਹੈ ਨਾ, ਵੀ ਮੈਂ ਸੱਚੀ ਕਿੰਨੀ ਕੁ ਏਜ ਦੀ ਲੱਗਦੀ, ਕਿ ਐਵੇਂ ਮੈਨੂੰ ਫੋਕਾ ਹੀ ਪੰਪ ਦਿੰਦੇ ਰਹਿੰਦੇ ਸਾਰੇ ਵੀ ਨਹੀਂ ਜੀ ਤੁਹਾਡੀ ਏਜ ਨਹੀਂ ਲੱਗਦੀ, ਇੱਦਾਂ ਉੱਦਾਂ। ਵੈਸੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਹਰਮਨ ਕੌਰ ਨੇ, ਉਹ ਕਹਿੰਦੇ ਸੀ ਦੀ ਤੁਸੀਂ 27 28 ਸਾਲ ਦੇ ਲੱਗਦੇ ਆ, ਹਨਾ। ਚਲੋ ਮੈਂ ਕਿਹਾ ਠੀਕ ਆ, ਹਨਾ, ਵੀ ਹੋ ਸਕਦਾ ਇੰਨੇ ਕੁ ਦੇ ਲੱਗਦੇ। ਪਰ ਇੱਕ ਭੈਣ ਰਜਨੀ ਵਾਲਾ ਭੈਣ ਨੇ ਕਮੈਂਟ ਕੀਤਾ, ਕਹਿੰਦੇ ਤੁਸੀਂ 38 ਤੋਂ 45, 38 ਤੋਂ 45 ਸਾਲ ਦੇ ਵਿੱਚ ਵਿੱਚ ਲੱਗਦੇ। ਮੈਂ ਹੈਰਾਨ ਰਹਿ ਗਈ, ਮੈਂ ਕਿਹਾ ਹਾਏ ਸੱਚੀ ਮੈਂ ਇੰਨੀ ਏਜ ਦੀ ਲੱਗਦੀ ਆ ਦੇਖਣ ਤੋਂ? ਮੈਂ ਤਾਂ ਆਪਣੇ ਆਪ ਨੂੰ ਬੜਾ ਸਮਝਦੀ ਵੀ ਨਹੀਂ ਮੇਰੀ ਏਜ ਘੱਟ ਲੱਗਦੀ, ਘੱਟ ਲੱਗਦੀ, ਤੇ ਮੈਂ ਹੈਰਾਨ ਰਹਿ ਗਈ ਵੀ ਸੱਚੀ ਮੇਰੀ ਇੰਨੀ ਏਜ ਲੱਗਦੀ ਆ। ਚਲੋ ਕੋਈ ਗੱਲ ਨਹੀਂ, ਏਜ ਨਹੀਂ ਆਪਾਂ ਦੱਸਣੀ ਹੁਣ, ਹੁਣ ਤਾਂ ਮੈਂ ਦੱਸਣੀ ਨਹੀਂ। ਪਹਿਲਾਂ ਮੈਂ ਸੋਚਿਆ ਹੈਗਾ ਮੈਂ ਰੀਅਲ ਏਜ ਆਪਣੀ ਦੱਸ ਦੇਵਾਂ, ਹੁਣ ਨਹੀਂ ਦੱਸਣੀ। ਕੁੜੀਆਂ ਕਹਿੰਦੇ ਹੁੰਦੇ ਏਜ ਨਹੀਂ ਦੱਸਦੀਆਂ ਹੁੰਦੀਆਂ, ਹੁਣ ਨਹੀਂ ਮੈਂ ਦੱਸਣੀ ਹੈਗੀ। ਚਲੋ ਕੋਈ ਗੱਲ ਨਹੀਂ। ਤੇ ਅੱਜ ਨਾ ਮੇਰਾ ਜਿਹੜਾ ਅੱਜ ਦਾ ਜਿਹੜਾ ਪਲਾਨ ਸੀਗਾ ਨਾ, ਉਹ ਸਾਰਾ ਕੈਂਸਲ ਹੋ ਗਿਆ। ਪਤਾ ਨਹੀਂ ਮੇਰੇ ਨਾਲ ਹੀ ਹੁੰਦਾ ਜਾਂ ਤੁਹਾਡੇ ਨਾਲ ਵੀ ਹੁੰਦਾ, ਤੁਸੀਂ ਸਾਰੇ ਜਾਣੇ ਦੱਸਿਓ ਕਿ ਜਿੱਦਾਂ ਨਾ ਆਪਾਂ ਕੋਈ ਵੀ ਕੰਮ ਕਰਨਾ ਹੁੰਦਾ ਅਗਲੇ ਦਿਨ, ਸਾਨੂੰ ਸਾਰੀ ਰਾਤ ਉਹਦੀ ਪਹਿਲਾਂ ਟੈਨਸ਼ਨ ਰਹਿੰਦੀ ਆ, ਆਪਾਂ ਉਹਦੇ ਬਾਰੇ ਸੋਚਦੇ ਰਹਿੰਦੇ, ਹਨਾ, ਵੀ ਆਪਾਂ ਇੱਦਾਂ ਕਰਨੀ, ਇੱਦਾਂ ਕਰਨੀ, ਸਵੇਰ ਨੂੰ ਉੱਠ ਕੇ ਇੱਦਾਂ ਕਰਨੀ, ਆਹ ਪਲੈਨਿੰਗ ਆ ਆਪਣੀ, ਹਨਾ। ਮੁੜ ਕੇ ਸਵੇਰ ਨੂੰ ਉੱਠ ਕੇ ਤਾਂ ਕੁਝ ਵੀ ਨਹੀਂ ਹੁੰਦਾ ਜੋ ਆਪਾਂ ਸਾਰੀ ਰਾਤ ਦਿਮਾਗ ਇੰਨਾ ਘੁਮਾਇਆ ਹੁੰਦਾ, ਜਿਸ ਚੱਕਰ ਦੇ ਵਿੱਚ ਆਪਾਂ ਨੂੰ ਨੀਂਦ ਨਹੀਂ ਆਉਂਦੀ, ਮੁੜ ਕੇ ਉਸ ਚੱਕਰ ਦੇ ਵਿੱਚ ਸਾਰਾ ਕੁਝ ਹੀ ਰਹਿ ਜਾਂਦਾ ਆ। ਮਤਲਬ ਉੱਦਾਂ ਹੁੰਦੀ ਨਹੀਂ ਸ਼ਾਇਦ, ਮੈਨੂੰ ਲੱਗਦਾ ਇਹ ਓਵਰ ਥਿੰਕਰ ਹੁੰਦੀ ਆ, ਹਨਾ, ਵੀ ਤੁਸੀਂ ਜ਼ਿਆਦਾ ਸੋਚਦੇ ਆ, ਜ਼ਿਆਦਾ ਲੋਡ ਲੈ ਲੈਂਦੇ ਦਿਮਾਗ ਤੇ ਵੀ, ਪਰ ਉੱਦਾਂ ਹੁੰਦਾ ਕੁਛ ਨਹੀਂ ਉਹ। ਤੇ ਮੇਰੇ ਨਾਲ ਵੀ ਉੱਦਾਂ ਹੀ ਆ ਵੀ ਕੋਈ ਵੀ ਗੱਲ ਹੋਵੇ, ਕੰਮ ਹੋਵੇ, ਹਨਾ, ਮੈਂ ਸ਼ਾਇਦ ਉਹਦੀਆਂ ਪਹਿਲਾਂ ਹੀ ਜ਼ਿਆਦਾ ਪਲੈਨਿੰਗਾਂ ਕਰ ਲੈਂਦੀ ਆ ਵੀ ਇੱਦਾਂ ਕਰਨੀ, ਇੱਦਾਂ ਕਰਨੀ ਆ, ਪਰ ਦੂਜੇ ਦਿਨ ਪਤਾ ਨਹੀਂ ਉਹ ਦੂਜਾ ਦਿਨ ਕਿੱਦਾਂ ਦਾ ਆਉਂਦਾ ਆ ਤੇ ਉਹ ਕੁਛ ਵੀ ਨਹੀਂ ਉੱਦਾਂ ਦਾ ਹੁੰਦਾ। ਮਤਲਬ ਸਾਰਾ ਪਲੈਨ ਹੀ ਜਿਹੜਾ ਹੈ ਨਾ ਉਹ ਖਤਮ ਹੋ ਜਾਂਦਾ ਆ। ਵੀ ਹੁਣ ਮੇਰਾ ਜਿਹੜਾ ਅੱਜ ਦਾ ਪਲੈਨ ਸੀਗਾ, ਤੁਹਾਨੂੰ ਸਾਰਿਆਂ ਨੂੰ ਮੈਂ ਨਹੀਂ, ਉਹ ਆਪਾਂ ਦੱਸਣਾ ਨਹੀਂ ਵੀਡੀਓ 'ਚ। ਦੇਖੋ ਜੇ ਆਪਾਂ 2-4 ਦਿਨ ਤੱਕ ਉਹ ਗੱਲ ਬਣ ਗਈ ਹੈ ਨਾ, ਤੇ ਫੇਰ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਆ ਵੀ ਪਲਾਨ ਹੈਗਾ ਆ, ਪਰ ਇਹ ਆ ਵੀ ਦੇਖੋ ਜੇ ਉਹ 2-4 ਦਿਨ ਸਕਸੈਸ ਹੋਣ ਨੂੰ ਲੱਗੇ। ਪਰ ਮੈਂ ਅੱਜ ਸੋਚਿਆ ਸੀ ਅੱਜ ਉਹ ਮੈਂ ਵੀਡੀਓ ਬਣਾਉਂਗੀ, ਪਰ ਉਹ ਸਾਰੀ ਕੈਂਸਲ ਹੋ ਗਈ, ਵੀਡੀਓ ਮੇਰੀ ਬਣਨੀ ਵਿੱਚ ਹੀ ਰਹਿ ਗਈ। ਉਹਦੇ ਕਰਕੇ ਸਪੈਸ਼ਲ ਮੈਂ ਸਿੰਮੀ ਦੀ ਵੀ ਛੁੱਟੀ ਕਰਾਈ, ਮੈਂ ਕਿਹਾ ਸਿੰਮੀ ਅੱਜ ਤੂੰ ਛੁੱਟੀ ਕਰ ਲਾ, ਹਨਾ, ਵੀ ਆਪਾਂ ਜਾਣਾ ਆ ਕਿਤੇ, ਪਰ ਉਹ ਸਾਰਾ ਕੁਝ ਵਿੱਚ ਹੀ ਰਹਿ ਗਿਆ। ਤੇ ਆਪਣੇ ਜਿਹੜੇ ਅੱਜ ਗੈਸਟ ਵੀ ਆਉਣੇ ਆ, ਚਲੋ ਉਹ ਦੇਖਦੇ ਕਦੋਂ ਆਉਂਦੇ, ਦੁਪਹਿਰ ਨੂੰ ਆਉਂਦੇ ਕਿ ਰਾਤ ਨੂੰ ਆਉਂਦੇ ਆ, ਦੇਖਦੇ ਉਹਨਾਂ ਦੀ ਵੇਟ ਕਰਦੇ ਆ। ਚਲੋ ਮੈਂ ਕਿਹਾ ਸ਼ਾਇਦ ਜੋ ਕਰਦਾ ਰੱਬ ਚੰਗੇ ਲਈ ਕਰਦਾ ਆ, ਵੀ ਰੱਬ ਦੀ ਕੋਈ ਇਹਦੇ 'ਚ ਮਰਜ਼ੀ ਹੋਊਗੀ, ਹਨਾ। ਪਰ ਇਹ ਆ ਵੀ ਰੱਬ ਦੀ ਮਰਜ਼ੀ, ਮੈਂ ਰੱਬ ਦੀ ਇੱਕ ਮਰਜ਼ੀ ਦੇ ਖਿਲਾਫ ਆ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜੇ ਬੱਦਲ ਹੁੰਦੇ ਆ, ਮੀਂਹ ਪੈਂਦੇ ਆ, ਤੇ ਇਹ 'ਚ ਰੱਬ ਕੀ ਚੰਗਾ ਕਰਦਾ ਆ, ਵੀ ਮੈਨੂੰ ਨਹੀਂ ਉਹਦੀ ਸਮਝ ਲੱਗਦੀ ਹੈਗੀ। ਵੀ ਜੇ ਤੁਹਾਨੂੰ ਪਤਾ ਤਾਂ ਸਾਰੇ ਜਣੇ ਦੱਸਿਓ ਵੀ ਜਿਹੜੇ ਤਾਂ ਮੀਂਹ ਪੈਣ ਲੱਗ ਪੈਂਦੇ ਪੱਕੀਆਂ ਫਸਲਾਂ ਤੇ ਹਨਾ, ਵੀ ਕਿੰਨਾ ਹਨੇਰੀ ਤੂਫਾਨ ਆਉਂਦਾ ਆ। ਇਹ ਮੈਂ ਕਹਿੰਦੀ ਰੱਬ ਦੀ ਤਾਂ ਗਲਤੀ ਆ, ਵੀ ਰੱਬ ਨੂੰ ਤਾਂ ਕਰਨੀ ਨਹੀਂ ਚਾਹੀਦੀ ਹੈਗੀ। ਵੈਸੇ ਤਾਂ ਆਪਾਂ ਕਹਿਣਾ ਨਹੀਂ ਚਾਹੀਦਾ, ਵੈਸੇ ਮੈਂ ਇੱਕ ਉੱਦਾਂ ਸਰੋਸਰੀ ਗੱਲ ਕਰਦੀ ਆ ਹਨਾ, ਵੀ ਦੱਸਿਓ ਸਾਰੇ ਜਾਣੇ। ਚਲੋ ਆਜੋ, ਬਾਕੀ ਦੇਖਦੇ ਅੱਜ ਦਿਨ ਕਿੱਦਾਂ ਦਾ ਆਪਣਾ ਰਹਿੰਦਾ ਆ, ਤੁਹਾਨੂੰ ਸਾਰਾ ਦਿਖਾਵਾਂਗੇ ਤੇ ਵਲੌਗ ਨਾਲ ਬਣੇ ਰਹੋ ਤੁਸੀਂ ਵੀ। ਉਹ ਦੇਖੋ ਪ੍ਰਾਹੁਣੇ ਸਾਡੇ ਆਏ ਵਾ, ਦੂਰੋਂ ਹੀ ਇਸ਼ਾਰੇ ਕਰਦੇ ਆ, ਦੂਰੋਂ ਹੀ।
ਨਾ ਨਾ ਕਰਦੀ ਆ।
ਮੌਸਮ ਦੇਖੋ, ਮੈਂ ਕਹਿੰਦੀ ਲੋਕ ਤਾਂ ਅੱਜ ਕੱਲ ਇੱਕ ਦੂਜੇ ਨਾਲ ਮਾੜੀ ਕਰਦੇ ਹੀ ਕਰਦੇ ਆ, ਰੱਬ ਵੀ ਲੱਗਾ ਹੋਇਆ ਆ ਮਾੜੀ ਕਰਨ। ਇੰਨਾ ਬੱਦਲ, ਰੱਬ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਣਕਾਂ ਚੱਕਣੀਆਂ, ਤੂੜੀ ਬੰਨਣੀ, ਕਿੰਨਾ ਕੰਮ ਆ।
ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ।
ਕਿੰਨਾ ਬੱਦਲ ਹੋਇਆ ਪਿਆ ਸਿੰਮੀ।
ਕਰਖ ਕਰਤ ਹੋ ਕਬਹੂੰ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਂਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ।
ਚੱਲੀਏ, ਮੱਛਰ ਆ ਗਿਆ ਆ ਉੱਤੇ ਹੁਣ। ਮੱਛਰ ਤਾਂ ਉੱਤੇ ਹੁੰਦਾ ਹੀ ਆ, ਲੜਨ ਲੱਗ ਪਿਆ ਮਤਲਬ।
ਮੱਛਰ ਤਾਂ ਹੈਗਾ ਹੀ ਆ, ਲੜਦਾ ਆ। ਤੇ ਮੈਂ ਇਹ ਗੱਲ ਕਰਦੀ ਵੀ ਬੱਦਲ ਦੇਖ ਕਿੰਨਾ ਆ, ਵੀ ਕਣਕਾਂ ਵੱਢਣ ਵਾਲੀਆਂ ਪਈਆਂ ਆ ਸਾਡੀਆਂ, ਤਾਂ ਫੇਰ ਕਿੱਦਾਂ ਹੋਊਗੀ ਦੱਸ ਤਾਂ। ਰੱਬ ਬਹੁਤ ਮਾੜੀ ਕਰਦਾ, ਰੱਬ ਦੀ ਗਲਤੀ ਆ ਇੱਥੇ।
ਲੈ ਦੱਸ, ਰੱਬ ਦੀ ਕੀ ਆ?
ਆਹੋ, ਫਿਰ ਰੱਬ ਨੂੰ ਨਹੀਂ ਪਤਾ ਵੀ ਲੋਕ ਵਿਚਾਰੇ ਕਿੱਦਾਂ ਸਾਲ ਬਾਅਦ ਕਿਤੇ ਫਸਲ ਘਰ ਆਉਣੀ ਹੁੰਦੀ, 6 ਮਹੀਨੇ ਸਾਲ ਬਾਅਦ ਇੰਨਾ ਟਾਈਮ ਵੇਟ ਕਰਦੇ ਆ। ਅੱਜ ਕੱਲ ਲੋਕ ਤਾਂ ਇੱਕ ਦੂਜੇ ਨਾਲ ਮਾੜੀ ਕਰ ਹੀ ਜਾਂਦੇ ਆ, ਤੇ ਰੱਬ ਨੇ ਵੀ ਉਹੀ ਕੰਮ ਫੜ ਲਿਆ ਵੀ ਹਾਂ ਮੈਂ ਵੀ ਮਾੜੀ ਕਰਨੀ ਕਰਨੀ ਆ, ਮੈਂ ਕਿੱਦਾਂ ਪਿੱਛੇ ਰਹਿ ਜਾਵਾਂ। ਹਨਾ ਰੱਬਾ, ਏਦਾਂ ਨਹੀਂ ਕਰਨੀ ਚਾਹੀਦੀ। ਮੇਰਾ ਮੇਰਾ ਸੁਨੇਹਾ ਲਾ ਦਿਓ ਰੱਬ ਨੂੰ।
ਏਦਾਂ ਨਹੀਂ ਬੋਲਣਾ ਚਾਹੀਦਾ।
ਇਹ ਗਲਤ ਗੱਲ ਆ ਵੀ ਰੱਬ ਦੀ ਸੋਚਣਾ ਚਾਹੀਦਾ ਸਾਰਿਆਂ ਦਾ, ਜਿਨ੍ਹਾਂ ਨੇ ਵਿਚਾਰਿਆਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਆ, ਉਹਨਾਂ ਵਿਚਾਰਿਆਂ ਦਾ ਔਖਾ ਹੀ ਆ। ਜਿਨ੍ਹਾਂ ਨੇ 6 ਮਹੀਨੇ ਸਾਲ ਬਾਅਦ ਫਸਲ ਘਰ ਆਉਣੀ ਆ, ਕਿੰਨਾ ਕੁਛ ਸੋਚਿਆ ਹੁੰਦਾ ਆ ਵੀ ਪੈਸਾ ਘਰ ਆਊਗਾ, ਆਪਾਂ ਆਹ ਕਰਨਾ, ਆਹ ਕਰਨਾ, ਉਹਨਾਂ ਦੇ ਔਖਾ ਆ।
ਉਹ ਕਿਸੇ ਦਾ ਬੋ ਖੁੱਲ ਗਿਆ ਬੱਛਾ, ਬੱਛਾ ਪਤਾ ਨਹੀਂ।
ਫੜ ਲਓ ਜਾ ਕੇ ਫੇਰ।
ਆਪਣਾ।
ਉਹ ਕੌਣ ਬੈਠਾ ਟਰੈਕਟਰ ਤੇ?
ਛੋਟੂ ਲੱਗਦਾ।
ਉਹ ਤੁਸੀਂ ਜੋ ਜੋ ਪਿੱਛੇ ਕਿਸੇ ਦੀ ਗਾਂ ਲਈ ਜਾਂਦੇ ਆ। ਆਹ ਰੱਸਾ ਵੀ ਨਾਲ ਹੀ ਆ, ਖੁੱਲਾ ਲੱਗਦਾ ਕਿਸੇ ਦਾ ਪਸ਼ੂ।
ਉਹਨਾਂ ਨੂੰ ਪਤਾ ਨਹੀਂ ਹੈਗਾ, ਉਧਰੋਂ ਆਈ ਆ।
ਮੁੜ ਗਈ, ਮੁੜ ਗਿਆ, ਪਤਾ ਨਹੀਂ ਮੁੜ ਗਿਆ ਕਿ ਮੁੜ ਗਈ।
ਲੱਗੀ ਚੜ੍ਹਨ ਸਾਡੇ।
ਜ਼ੂਮ ਕਰ, ਆਹ ਦੇ ਸਾਬੀ ਲੱਗਾ ਕੁਛ ਕਰਨ। ਇਹ ਆਹ ਦੇ, ਇਹ ਲੈ ਵੀ ਸਾਬੀ ਨਹੀਂ ਡਰਦਾ। ਸਿੰਮੀ, ਤੂੰ ਖੋਲ ਕੇ ਵੀ ਦੇਖ ਲਿਆ?
ਹੋਰ।
ਹੈ?
ਹੋਰ।
ਵਾਹ।
ਸੋਹਣੀ ਆ।
Thank you so much ਜਿਨ੍ਹਾਂ ਨੇ ਮੈਨੂੰ ਸੋਹਣੇ ਸੋਹਣੇ ਗਿਫਟ ਲਿਆ ਕੇ ਦਿੱਤੇ, ਨਾਲ ਟੌਫੀਆਂ ਦੁਬਈ ਦੀਆਂ। ਲਓ ਵੀ ਨਿਆਣਿਓ, ਖਾਵੋ ਟੌਫੀਆਂ ਦੁਬਈ ਦੀਆਂ, ਟੇਸਟ ਦੇਖੋ ਇਹਨਾਂ ਦਾ ਖਾ ਕੇ। Thank you ਦੀਦੀ ਸੋ ਮੱਚ ਜਿਨ੍ਹਾਂ ਨੇ ਮੈਨੂੰ ਦੁਬਈ ਤੋਂ ਗਿਫਟ ਲਿਆ ਕੇ ਦਿੱਤਾ, ਸੋਹਣਾ ਜਿਹਾ ਪਰਫਿਊਮ ਤੇ ਨਾਲ ਲੈਦਰ ਦਾ ਪਰਸ। ਵਾਓ, ਪਰਸ ਬਹੁਤ ਸੋਹਣਾ। ਇਹ ਵੈਸੇ ਨਾ ਲੌਂਗ ਸੀਗਾ, ਇਹਨੂੰ ਮੈਂ ਸ਼ਾਰਟ ਕਰ ਲਿਆ ਇਦਾਂ। ਇਹਦੀ ਜਿਹੜੀ ਆਹ ਬੱਦਰ ਜਿਹੀ ਸੀਗੀ ਨਾ, ਇਹਨੂੰ ਮੈਂ ਇਦਾਂ, ਮੈਂ ਕਿਹਾ ਇਦਾਂ ਮੈਂ ਪਾ ਕੇ ਜਾਊਂਗੀ। ਸਹੀ ਆ ਨਾ ਹੁਣ?
ਹਾਂ, ਸਹੀ ਆ।
ਨਿਮਰ, ਤੂੰ ਮੈਂ ਟੌਫੀਆਂ ਫ੍ਰਿਜ 'ਚ ਵੀ ਰੱਖਿਆ ਆ? ਮੈਂ ਤਾਂ ਟੌਫੀਆਂ ਹੀ ਤੇ ਦੇਖਦੀ ਰਹੀ। ਮੈਂ ਕਿਹਾ ਮੈਂ ਦੇਖਾਂ, ਨਾਲੇ ਦੀਦੀ ਦਾ thank you ਕਰ ਦਵਾਂ। ਮੈਂ ਆਪਣੀ ਵੀਡੀਓ ਰਾਹੀਂ ਦੀਦੀ ਦਾ thank you ਕਰਦੀ ਆ ਕਿ ਦੀਦੀ ਨੇ ਦੁਬਈ ਤੋਂ ਮੈਨੂੰ ਇੰਨੇ ਸੋਹਣੇ ਪਿਆਰੇ ਪਿਆਰੇ ਗਿਫਟ ਲਿਆ ਕੇ ਦਿੱਤੇ ਆ। Thank you so ਮੱਚ ਦੀ। ਮੈਂ ਤਾਂ ਸੱਚੀ, ਮੈਂ ਤਾਂ ਦੀ ਨੂੰ ਨਾ, ਪਰ ਮੇਰੇ ਤੋਂ ਇੱਕ ਗਲਤੀ ਹੋ ਗਈ, ਮੈਂ ਦੱਸ ਦਵਾਂ ਕਿ ਜਦੋਂ ਨਾ ਮੈਨੂੰ ਦੀ ਨੇ ਫੋਨ ਕੀਤਾ ਕਿ ਮੈਂ ਤੁਹਾਡੇ ਲਈ ਗਿਫਟ ਲੈ ਕੇ ਆਈ ਆ, ਮੈਂ ਤੁਹਾਨੂੰ ਮਿਲਣਾ ਨਾ, ਮੇਰੇ ਮੂੰਹੋਂ ਨਾ ਇਦਾਂ ਕਹਿ ਹੋ ਗਿਆ। ਮੈਂ ਕਿਹਾ, "ਨਹੀਂ ਦੀਦੀ, ਮੈਂ ਗਿਫਟ ਨਹੀਂ ਲੈਣਾ।" ਮੈਂ ਕਿਹਾ, "ਤੁਸੀਂ ਐਨੀ ਖੇਚਲ ਕੀਤੀ ਆ, ਵੀ ਮੈਨੂੰ ਚੰਗਾ ਜਿਹਾ ਨਹੀਂ ਨਾ ਆਪਣੇ ਆਪ ਨੂੰ ਲੱਗਦਾ ਹੈਗਾ।" ਤੇ ਦੀਦੀ ਮੈਨੂੰ ਕਹਿੰਦੇ, "ਅੱਜ ਤੋਂ ਬਾਅਦ ਇਦਾਂ ਨਹੀਂ ਕਿਸੇ ਨੂੰ ਵੀ ਕਹਿਣਾ, ਜਦੋਂ ਜੋ ਤੁਹਾਡੇ ਲਈ ਕੋਈ ਪਿਆਰ ਲਈ ਚੀਜ਼ ਲੈ ਕੇ ਆਉਂਦਾ ਹੈ ਨਾ, ਤੇ ਉਹਨੂੰ ਇਦਾਂ ਤੁਸੀਂ ਮਨਾ ਨਹੀਂ ਕਰੀਦਾ ਹੁੰਦਾ ਵੀ ਨਹੀਂ ਜੀ, ਮੈਂ ਚੀਜ਼ ਨਹੀਂ ਲੈਣੀ ਹੈਗੀ, ਮੈਂ ਗਿਫਟ ਨਹੀਂ ਲੈਣਾ। ਜੇ ਤੁਹਾਡੇ ਲਈ ਪਿਆਰ ਨਾਲ ਕੋਈ ਲਿਆਉਂਦਾ ਤਾਂ ਉਹਨੂੰ ਪਿਆਰ ਨਾਲ ਐਕਸੈਪਟ ਕਰ ਲਿਆ ਕਰੋ।" ਮੈਂ ਕਿਹਾ, "ਠੀਕ ਹੈ ਜੀ।" Thank you ਦੀਦੀ ਸੋ ਮੱਚ ਕਿ ਤੁਸੀਂ ਮੇਰੇ ਲਈ, ਦੇਖੋ ਕਿੰਨਾ ਸੋਹਣਾ ਪਰਸ, ਸੋਹਣਾ ਹੈ ਨਾ? ਚਾਹੇ ਇਹਨੂੰ ਸਾਈਡ ਨੂੰ ਪਾਈਏ ਤੇ ਚਾਹੇ ਇਹਨੂੰ ਆਪਾਂ ਇੱਕ ਸਾਈਡ ਨੂੰ ਪਾਈਏ। ਲਓ ਜੀ।
ਸਾਈਡ ਨੂੰ ਪਾਈਏ, ਇੱਕ ਸਾਈਡ ਨੂੰ ਪਾਈਏ।
ਪਾਈਏ, ਚਾਹੇ ਆਪਾਂ ਇਹਨੂੰ ਇੱਧਰ ਨੂੰ ਸਾਈਡ ਨੂੰ ਪਾਈਏ, ਹਨਾ? ਤੇ ਪਰਫਿਊਮ ਬਹੁਤ ਸੋਹਣਾ ਆ ਦੁਬਈ ਦਾ। ਹੁਣ ਆਪਾਂ ਕਹਿਣ ਵਾਲੇ ਹੈਗੇ ਵੀ ਆਪਾਂ ਵੀ ਦੁਬਈ ਦਾ ਪਰਫਿਊਮ ਯੂਜ਼ ਕੀਤਾ ਆ ਬਈ। ਅੱਛਾ।
ਆਹ ਕੀ ਆ?
ਇਹ ਉਹਨਾਂ ਨੇ ਨਾ ਜਿੱਦਾਂ ਸਾਰੇ ਜਿੱਦਾਂ ਪਰਫਿਊਮ ਦੀਆਂ ਪਿਕਸ ਦਿੱਤੀਆਂ ਹੋਈਆਂ ਆ ਵੀ ਅਲੱਗ-ਅਲੱਗ ਫ੍ਰੈਗਰੈਂਸ ਜਿਹੜੀਆਂ ਹੁੰਦੀਆਂ ਨਾ ਵਿੱਚ, ਵੀ ਤੁਹਾਨੂੰ ਕਿਹੜੀ ਵਧੀਆ ਲੱਗਦੀ ਆ, ਤੁਸੀਂ ਉਹ ਚੂਜ਼ ਕਰਕੇ ਲੈ ਸਕਦੇ ਆ।
ਅਲੱਗ-ਅਲੱਗ ਫ੍ਰੈਗਰੈਂਸ ਜਿਹੜੀ।
ਹਾਂ, ਅਲੱਗ-ਅਲੱਗ ਆ, ਇਸ ਕਰਕੇ ਬਹੁਤ ਵਧੀਆ ਆ। Thank you. ਹੁਣ ਮੈਂ ਪਰਸ ਦੇਖੋ ਇੱਥੇ ਪਾ ਕੇ ਰੱਖਣਾ। ਚਲੋ, ਹੁਣ ਆਪਾਂ ਕਹਿਣ ਵਾਲੇ ਹੋ ਗਏ ਆ ਵੀ ਸਾਨੂੰ ਵੀ ਦੁਬਈ ਤੋਂ ਗਿਫਟ ਆਏ ਆ। ਇਹ ਹੁੰਦਾ ਪਿਆਰ। ਤੇ thank you so ਮੱਚ ਕਿ ਜਦੋਂ ਬੰਦਾ ਕਿਤੇ ਜਾਂਦਾ ਆ, ਤੁਹਾਡੇ ਬਾਰੇ ਸੋਚਦਾ ਆ, ਹਨਾ, ਤੁਹਾਡੇ ਲਈ ਸਪੈਸ਼ਲ ਟਾਈਮ ਕੱਢ ਕੇ ਚੀਜ਼ ਲੈ ਕੇ ਆਉਂਦਾ ਆ, ਤੇ ਉਹਨੂੰ ਐਕਸੈਪਟ ਕਰ ਲਿਆ ਕਰੋ। ਮੇਰੇ ਵਾਂਗੂ ਜਵਾਬ ਨਾ ਦੇ ਦਿਆ ਕਰੋ ਵੀ ਨਹੀਂ ਜੀ, ਮੈਂ ਨਹੀਂ ਲੈਣੀ ਹੈਗੀ। ਮੈਂ ਤਾਂ ਸਿੱਧਾ ਹੀ ਦੀ ਨੂੰ ਇਦਾਂ ਕਹਿ ਤਾ, ਮੈਂ ਕਿਹਾ, "ਦੀਦੀ ਨਹੀਂ, ਮੈਂ ਨਹੀਂ ਲੈਣੀ ਹੈਗੀ," ਮੈਂ ਕਿਹਾ, "ਤੁਸੀਂ ਰਹਿਣ ਦਿਓ," ਹਨਾ। ਨਹੀਂ, ਦੀ ਕਹਿੰਦੇ, "ਮੈਂ ਇੰਨੇ ਪਿਆਰ ਨਾਲ ਲੈ ਕੇ ਆਈ ਹਾਂ, ਤੁਸੀਂ ਰੱਖਣਾ ਹੀ ਹੈ ਗਿਫਟ, ਜੋ ਮਰਜ਼ੀ ਹੋ ਜਾਵੇ।" ਮੈਂ ਕਿਹਾ, "ਚਲੋ ਠੀਕ ਆ ਦੀਦੀ।" ਤੇ ਐਂਡ ਸੌਰੀ ਜਿਹੜਾ ਮੈਂ ਤੁਹਾਨੂੰ ਇਦਾਂ ਮਨਾ ਕੀਤਾ। Thank you so ਮੱਚ ਤੇ ਵਾਹਿਗੁਰੂ ਆਪਣਾ ਪਿਆਰ ਇਦਾਂ ਹੀ ਬਣਾਈ ਰੱਖੇ। ਠੀਕ ਆ ਜੀ।
ਚਲੋ ਲਓ ਭਾਜੀ, ਰੱਖ ਲਓ ਇਹਨੂੰ ਹੁਣ ਫਰਿੱਜ 'ਚ।
ਮੈਨੂੰ ਇਸ਼ਾਰੇ ਕਰੀ ਜਾਵੇ, ਰੱਖ ਦੇ ਫਰਿੱਜ 'ਚ, ਰੱਖ ਦੇ ਫਰਿੱਜ 'ਚ। ਆਹੋ, ਮੈਂ ਕਿਹਾ ਰੱਖਿਆ ਆਪ ਹੀ।
ਜਾਂ ਹੁਣ ਕੱਲ ਨੂੰ, ਹੁਣ ਰਾਤ ਨੂੰ ਨਹੀਂ ਖਾਣੀ। ਨਹੀਂ, ਰਾਤ ਨੂੰ ਨਹੀਂ ਖਾਣੀ।
ਖੋਲ ਲੈ ਇੱਕ ਅੱਧੀ, ਖਾ ਕੇ ਦੇਖ।
ਐਵੇਂ ਰਾਤ ਸਿੰਮੀ।
ਫੇਰ ਕੀ ਆ?
ਜਿੰਨੀਆਂ ਉਲਟੀਆਂ ਮੱਤਾਂ ਦੇਣੀਆਂ ਸਿੰਮੀ ਨੇ ਦੇਣੀਆਂ ਸਾਰੀਆਂ।
ਖੋਲ ਲਾ, ਆਹ ਤਿੰਨ ਆ, ਖੋਲ ਲਾ ਦੋ ਇੱਕ। ਉਹ ਫੇਰ ਕੀ ਹੋ ਗਿਆ?
ਸੌਣ ਲੱਗੇ ਨਹੀਂ ਖਾਈ।
ਏਦਾਂ ਨਹੀਂ ਹੁੰਦਾ ਹੁੰਦਾ, ਕੁਛ ਵੀ ਹੁੰਦਾ।
ਇਹਦਾ ਪੈਕਟ 'ਚ ਸਮੈਲ ਆਈ ਜਾਂਦੀ ਮੈਨੂੰ ਤਾਂ।
ਲੈ।
ਸਮੈਲ, ਮੈਂ ਅੱਗੇ ਇੱਕ ਨਾ ਪਤਾ ਨਹੀਂ ਕਿਹੜੀ ਵੀਡੀਓ ਦੇ ਵਿੱਚ ਮੈਂ ਇਦਾਂ ਹੀ, ਜਿੱਦਾਂ ਹਨਾ ਆਪਾਂ ਹਰੇਕ ਚੀਜ਼ ਨੂੰ ਸਮੈਲ ਸਮੈਲ ਕਰੀ ਜਾਈਦਾ ਨਾ, ਮੈਂ ਪਤਾ ਨਹੀਂ ਕਿਹੜੀ ਵੀਡੀਓ 'ਚ ਇਦਾਂ ਕਿਹਾ ਸਮੈਲ, ਉਹ ਕਹਿੰਦੇ ਤੁਹਾਨੂੰ ਪਤਾ ਸਮੈਲ ਹੁੰਦੀ ਕੀ ਆ?
ਸਮੈਲ ਦਾ ਮਤਲਬ ਹੋਤਾ ਬਦਬੂ ਨੂੰ ਕਹਿੰਦੇ, ਖੁਸ਼ਬੂ ਹੁੰਦੀ ਹੈ।
ਬਦਬੂ। ਖੁਸ਼ਬੂ ਕਿਹਨੂੰ ਕਹਿੰਦੇ ਆ?
ਖੁਸ਼ਬੂ ਜਿੱਦਾਂ ਸੋਹਣੀ ਫ੍ਰੈਗਰੈਂਸ ਜੀ ਹੁੰਦੀ ਹੈ।
ਹਾਂ, ਤੇ ਸਮੈਲ ਕਿਹਨੂੰ ਕਹਿੰਦੇ ਆ?
ਸਮੈਲ ਜਿੱਦਾਂ ਬਦਬੂ ਦੀ ਆਉਂਦੀ ਹੁੰਦੀ ਹੈ।
ਤੇ ਫਿਰ ਉਹੀ ਸਾਡੇ ਮੂੰਹੋਂ ਜਿੱਦਾਂ ਆਪਾਂ ਸਮੈਲ ਸਮੈਲ ਕਰੀ ਜਾਈਦੀ ਆ, ਪਰ ਕਹਿੰਦੇ ਸਮੈਲ।
ਮੁਸ਼ਕ ਕਿਹਨੂੰ ਕਹਿੰਦੇ ਆ ਫਿਰ?
ਮੁਸ਼ਕ ਆਪਾਂ ਸਿੱਧੀ ਠੇਠ ਪੰਜਾਬੀ ਦੇ ਵਿੱਚ।
ਸਮੈਲ ਵੀ ਉਹੀ ਹੋ ਗਿਆ, ਸੇਮ ਹੀ ਹੁੰਦਾ ਹੁੰਦਾ।
ਸਮੈਲ ਇੰਗਲਿਸ਼ ਦਾ ਵਰਡ ਆ, ਮੁਸ਼ਕ ਪੰਜਾਬੀ ਦਾ ਠੇਠ ਵਰਡ ਆ, ਬਦਬੂ ਜਿਹੜਾ ਹਿੰਦੀ ਦਾ ਵਰਡ ਆ। ਲੱਗੀ ਸਮਝ?
ਠੀਕ ਹੈ।
ਹਾਂਜੀ। ਖੁਸ਼ਬੂ, ਖੁਸ਼ਬੂ ਵੀ ਹਿੰਦੀ ਦਾ ਵਰਡ ਆ, ਮਹਿਕ, ਮਹਿਕ ਜਿਹੜੀ ਆ ਉਹ ਪੰਜਾਬੀ ਦਾ ਵਰਡ ਆ। ਫ੍ਰੈਗਰੈਂਸ।
ਠੀਕ ਹੈ।
ਉਹ ਇੰਗਲਿਸ਼ ਦਾ ਵਰਡ ਆ। ਠੀਕ ਆ?
ਫ੍ਰੈਗਰੈਂਸ।
ਦੇਖ ਲਓ ਨਿਆਣਿਓ, ਅਸੀਂ ਪੰਜਾਬੀ ਸਕੂਲਾਂ 'ਚ ਪੜ੍ਹੇ ਹੋਏ ਆ ਤਾਂ ਤੁਸੀਂ ਇੰਗਲਿਸ਼ ਸਕੂਲਾਂ 'ਚ ਪੜ੍ਹ ਕੇ, ਅੱਛਾ, ਤੁਹਾਨੂੰ ਪਤਾ, ਲਓ ਫਿਰ ਰੱਖੋ।
ਸਾਨੂੰ ਪਤਾ ਹੀ ਆ।
ਦੋ ਕੁ ਅਕਸ਼ਰ ਪਤਾ, ਉਹੀ ਦੱਸੀ ਜਾਂਦੇ।
ਦੋ ਕੁ ਅਕਸ਼ਰ ਨਹੀਂ ਪਤਾ, ਮੈਨੂੰ ਸਾਰਾ ਆ, ਉਹ ਆਪਾਂ ਥੋੜਾ ਸ਼ੋਅ ਨਹੀਂ ਕਰੀਦਾ ਹੈਗਾ ਤੁਹਾਡੇ ਵਾਂਗੂ। ਠੀਕ ਆ?
ਸ਼ੋਅ ਕੀ ਕਰਨਾ।
ਚਲੋ, ਇਹਨੂੰ ਹੁਣ ਮੈਂ ਆਪਣੇ ਗਿਫਟ ਸਾਂਭ ਲਵਾਂ। ਠੀਕ ਆ, ਓਕੇ ਜੀ, ਬਾਏ ਬਾਏ।
ਇਹ ਓਦਾਂ ਹੀ ਹਵਾ ਚ ਆਇਓ ਆ ਮੰਮੀ ਅੱਜ।
ਏਦਾਂ ਹੀ ਆਵੇ, ਜਦੋਂ ਦੁਬਈ ਤੋਂ ਗਿਫਟ ਆਏ ਹੋਣ, ਫਿਰ ਹਵਾ 'ਚ ਵੀ ਆਉਣਾ ਪੈਂਦਾ ਆ।
ਅੱਛਾ।
ਥੋੜਾ ਬਹੁਤਾ ਤਾਂ ਸ਼ੋਅ ਕਰਨਾ ਹੀ ਪੈਂਦਾ।
ਠੀਕ।
ਠੀਕ ਆ, ਮੈਂ ਆਪਣੀ ਅਲਮਾਰੀ 'ਚ ਟਿਕਾ ਕੇ ਰੱਖ ਲਵਾਂ।